ਚੱਲੀ ਪੀੜੀ ਛੋਟੀਆਂ ਰੂਪ ਦਿਖਾਵਣ ਵਾਰੇ ਵਾਰੇ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਪਕਾਰੇ। ਚੱਲੀ ਪੀੜੀ ਛੋਟੀਆਂ ਰੂਪ ਦਿਖਾਵਣ ਵਾਰੇ ਵਾਰੇ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਪਕਾਰੇ। ਮਿੱਠਾ ਪੁੱਤਰ ਜਹਾਨ ਉੱਤੇ ਮੇਵਾ ਤੇ ਸਭ ਨੂੰ ਪਿਆਰਾ ਲੱਗਦਾ, ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ, ਤੇ ਭਾਵੇਂ ਦਿੱਤਾ ਰੂਪ ਰੱਬ ਨੇ। ਉਸੇ ਦੀ ਕਵਿਤਾ ਜਿਹੜੀ ਪੇਸ਼ ਕਰਨੀ ਜਿਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਮਾਤਾ ਗੰਗਾ ਜੀ ਨੂੰ ਪੁੱਤਰ ਦੀ ਦਾਤ ਦੇ ਕੇ ਖਾਲੀ ਝੋਲੀ ਨੂੰ ਭਾਗ ਲਾਉਂਦੇ ਆ, ਉਸੇ ਦੀ ਕਵਿਤਾ ਗੁਰੂ ਪਿਆਰੀ ਸਾਧ ਜੀ ਪੇਸ਼ ਕੀਤੀ ਜਾਂਦੀ ਆ।
ਵਾਹਿਗੁਰੂ। ਮਿੱਠਾ ਪੁੱਤਰ ਜਹਾਨ ਵਿੱਚ ਮੇਵਾ ਉਹ ਸਭ ਨੂੰ ਪਿਆਰਾ ਲੱਗਦਾ, ਪੁੱਤਾਂ ਬਾਝ ਨਾ
ਬਾਝ ਨਾ ਸੌਂਦੀਆਂ ਮਾਵਾਂ, ਭਾਵੇਂ ਦਿੱਤਾ ਰੂਪ ਰੱਬ ਨੇ ਰਾਤੀ ਸੁੱਤਿਆਂ।
ਉਹ ਮਿੱਠਾ ਪੁੱਤਰ ਜਹਾਨ ਵਿੱਚ ਮੇਵਾ ਉਹ ਸਭ ਨੂੰ ਪਿਆਰਾ ਲੱਗਦਾ, ਪੁੱਤਾਂ ਬਾਝ ਨਾ
ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ, ਭਾਵੇਂ ਦਿੱਤਾ ਰੂਪ ਰੱਬ ਨੇ ਰਾਤੀ ਸੁੱਤਿਆਂ।
ਉਹ ਰਾਤੀ ਸੁੱਤਿਆਂ ਨੀਂਦ ਨਾ ਆਵੇ, ਰਾਤੀ ਸੁੱਤਿਆਂ, ਰਾਤੀ ਸੁੱਤਿਆਂ ਨੀਂਦ ਨਾ ਆਵੇ, ਉਹ ਸੋਚਾਂ ਵਿੱਚ ਦਿਨ ਲੰਘ ਜੇ, ਰਵੇ ਮਾਰਦੀ,
ਰਵੇ ਮਾਰਦੀ ਜਠਾਣੀ ਤਾਨੇ, ਦੁਨੀਆ ਤੇ ਗੱਲੀ ਅੰਤਰੀ ਗੰਗਾ ਵਗਦੀ।
ਉਹ ਗੰਗਾ ਵਗਦੀ ਗੁਰਾਂ ਨੇ ਦੇਖੀ, ਉਹ ਗੰਗਾ ਦੀਆਂ ਅੱਖੀਆਂ ਵਿੱਚੋਂ ਸੱਚੇ ਪਾਤਸ਼ਾਹ,
ਸੱਚੇ ਪਾਤਸ਼ਾਹ ਪਿਆਰ ਨਾਲ ਪੁੱਛਿਆ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਪਿਆਰ ਨਾਲ ਪੁੱਛਿਆ, ਦੱਸ ਸਾਰੀ ਗੱਲ ਖੋਲ ਕੇ ਮਾਤਾ ਗੰਗਾ ਨੇ।
ਉਹ ਮਾਤਾ ਗੰਗਾ ਨੇ ਸੁਣਾਈ ਹੱਡ ਬੀਤੀ ਕਰਮੋਂ ਦੇ ਤਾਨਿਆਂ ਦੀ, ਮੇਰੇ ਦਿਲ ਤੇ,
ਮੇਰੇ ਦਿਲ ਤੇ ਵੱਜੀ ਸੱਟ ਭਾਰੀ, ਤੀਰ ਵਾਂਗੂ ਲੱਗੀ ਵਿੰਨ ਕੇ ਕਿਹੜਾ ਮੁੜਿਆ।
ਉਹ ਕਿਹੜਾ ਮੁੜਿਆ ਦਵਾਰਿਓ ਖਾਲੀ ਜਿਹਨੇ ਤੇਰਾ ਨਾਮ ਜਪਿਆ, ਪਾਪੀ ਡੁੱਬਦੇ,
ਪਾਪੀ ਡੁੱਬਦੇ ਅਨੇਕਾਂ ਤਾਰੇ, ਮੇਰੇ ਉੱਤੇ ਕਰੇ ਕਿਰਪਾ ਕਿਤੇ ਜਾਣਾ।
ਉਹ ਕਿਤੇ ਜਾਵਾਂ ਨਾ ਜਹਾਨ ਵਿੱਚੋਂ ਖਾਲੀ, ਇੱਕ ਬੁੱਧ ਤੇਰੇ ਦਾਤਿਆ ਗਿਆ ਹੱਸ ਕੇ,
ਗਿਆ ਹੱਸ ਕੇ ਦਾਤਾਰ ਗੁਰੂ ਪੰਜੇ, ਰੱਬ ਉੱਤੇ ਰੱਖ ਡੋਰੀਆਂ ਜਿਹੜੇ ਮਾਰਦੇ।
ਉਹ ਜਿਹੜੇ ਮਾਰਦੇ ਸ਼ਰੀਕ ਤੈਨੂੰ ਤਾਨੇ, ਉਹ ਕਰਮੀ ਦਾ ਫਲ ਪਾਉਣਗੇ, ਫਲ ਨੀਵਿਆਂ,
ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋਵੇ ਮਾਣ ਕਰੀਂ ਸੁਬਾਹ ਉੱਠ ਕੇ,
ਉਹ ਸੁਬਹ ਉੱਠ ਕੇ ਇਸ਼ਨਾਨ ਕਰੀ, ਪਹਿਲਾਂ ਫੇਰ ਜਪੀ ਨਾਮ ਉਸ ਦਾ ਹੱਥੀਂ ਆਪਣੇ।
ਹੱਥੀਂ ਆਪਣੇ ਪੀਸ ਕੇ ਆਟਾ, ਹੱਥੀਂ ਆਪਣੇ ਪੀਸ ਕੇ ਆਟਾ, ਮਸੀਆਂ ਪਕਾਈ ਰੋਟੀਆਂ ਚੁੱਕ ਸਿਰ ਤੇ।
ਉਹ ਚੁੱਕ ਸਿਰ ਤੇ ਪਿਆਰ ਨਾਲ ਜਾਵੀਂ ਕੋਲ ਬਾਬਾ ਬੁੱਢਾ ਸਾਹਿਬ ਦੇ, ਜਿੰਨੇ ਬਖਸ਼ੀ
ਜਿੰਨੇ ਬਖਸ਼ੀ ਗਿਆਨ ਪਾਤਸ਼ਾਹੀ, ਇਹ ਕੰਮ ਉਹਦੇ ਵੱਸ ਦਾ, ਉਹਦੇ ਦਰ ਤੋਂ।
ਉਹ ਉਹਦੇ ਦਰ ਤੋਂ ਮਿਲੇਗੀ ਤੈਨੂੰ ਪੁੱਤਰਾਂ ਦੀ ਦਾਤ ਭੋਲੀਏ। ਮੱਗਾ ਲੱਸੀ ਦਾ
ਮੱਗਾ ਲੱਸੀ ਦਾ ਤੇ ਗੰਢਾ ਪ੍ਰਸਾਦਾ, ਮਾਤਾ ਗੰਗਾ ਭੀੜ ਨੂੰ ਚੱਲੀ ਜਾਵੇ ਪੜਦੀ।
ਉਹ ਜਾਵੇ ਪੜਦੀ ਗੁਰਾਂ ਦੀ ਬਾਣੀ, ਬਾਬਾ ਜੀ ਦੇ ਦਰਸ਼ਨਾਂ ਨੂੰ ਦੂਰੋਂ ਵੇਖ ਕੇ।
ਦੂਰੋਂ ਵੇਖ ਕੇ ਗੁਰੂ ਦੇ ਨਾਲ ਆਉਂਦੇ, ਬਾਬਾ ਬੁੱਢਾ ਗਏ ਉੱਠ ਕੇ ਪੱਤਾ ਸੀਸ ਤੋਂ।
ਉਹ ਪੱਤਾ ਸੀਸ ਤੋਂ ਉਠਾ ਕੇ ਕਹਿੰਦੇ ਭੁੱਖ ਨੇ ਸਤਾਇਆ ਮਾਤਾ ਜੀ, ਦਿਲ ਭਰਿਆ।
ਦਿਲ ਭਰਿਆ ਵਰਾਗ ਵਿੱਚ ਪੁੱਛਿਆ, ਛੰਮ ਛੰਮ ਨੀਰ ਡੁੱਲਦਾ ਜਾਣੀ ਜਾਣ।
ਉਹ ਜਾਣੀ ਜਾਣ ਨੇ ਹਕੀਕਤ ਸਾਰੀ ਮਾਤਾ ਜੀ ਨੂੰ ਕਿਹਾ ਹੱਸ ਕੇ, ਇੱਕ ਪੁੱਤਰ
ਇੱਕ ਪੁੱਤਰ ਰਵੇਗਾ ਘਰ ਤੇ, ਇੱਕ ਪੁੱਤਰ, ਇੱਕ ਪੁੱਤਰ ਰਵੇਗਾ ਘਰ ਤੇਰੇ, ਜੱਗ ਤੇ ਕਹਾਊ ਸੂਰਮਾ ਛੇਵੀਂ ਗੱਦੀ ਦਾ।
ਉਹ ਛੇਵੀਂ ਗੱਦੀ ਦਾ ਹੋਵੇਗਾ ਵਾਲੀ, ਉਹ ਨਾਮ ਹਰ ਗੋਬਿੰਦ ਹੋਵੇਗਾ। ਗਲ ਦੋ ਬਈ
ਗਲ ਦੇ ਤਲਵਾਰਾਂ ਪਹਿਨੇਗਾ ਮੇਰੀ ਤੇ ਪੀਰ ਦੀਆਂ ਚੰਨ ਵਾਂਗ।
ਉਹ ਚੰਨ ਵਾਂਗਰਾ ਜਹਾਨ ਵਿੱਚ ਚਮਕੂ ਨਾਮ ਗੰਗਾ ਤੇਰੇ ਪੁੱਤ ਦਾ। ਅੱਗੋਂ ਮਾਤਾ ਨੇ
ਅੱਗੋਂ ਮਾਤਾ ਨੇ ਕਿਹਾ, ਧੰਨ ਬਾਬਾ ਵਾਰੇ ਜਾਵਾਂ ਤੇਰੇ ਨਾਮ ਤੋਂ ਤੇਰੇ ਦਰ ਤੇ।
ਉਹ ਤੇਰੇ ਦਰ ਤੇ ਆਵੇਗਾ ਜਿਹੜਾ ਪੁੱਤਰਾਂ ਦੀ ਦਾਤ ਮਿਲੇਗੀ ਧਨ ਦੌਲਤਾਂ।
ਧੰਨ ਦੌਲਤਾਂ ਦੇ ਮਾਲਕ ਖਜ਼ਾਨੇ, ਜ਼ਿੰਦਗੀ ਦਾ ਸੁੱਖ ਪਾਊਗਾ, ਕੱਟੀ ਜਾਊਗੀ।
ਉਹ ਕੱਟੀ ਜਾਊਗੀ 84 ਸਾਰੀ, ਜਿਹੜਾ ਤੇਰੇ ਦਰ ਆ ਗਿਆ ਜਿੰਨਾ ਚਿਰ
ਜਿੰਨਾ ਚਿਰ ਇਹ ਪਾਸ ਵਿੱਚ ਧਾਰੇ ਨਾਮ ਬਾਬਾ ਬੁੱਢਾ ਸਾਹਿਬ ਦਾ ਲੈਣਗੇ।
ਉਹ ਲੈਣਗੇ
ਪ੍ਰੇਮੀ ਜੰਡਿਆਲੇ ਵਾਲਿਆ ਜਸ ਕਹਿਣਗੇ, ਹੋ ਜਸ ਕਹਿਣਗੇ।
ਜੱਸ ਕਹਿਣਗੇ, ਜੱਸ ਕਹਿਣਗੇ।
ਨਾਮ ਮਾਤਾ ਗੰਗਾ ਜੀ ਤੇਰੇ ਪੁੱਤ ਦਾ ਲੈਣਗੇ ਪ੍ਰੇਮੀ ਜੰਡਿਆਲੇ ਵਾਲਿਆ, ਜਸ ਕਹਿਣਗੇ ਉਸੇ ਦੀ ਕਵਿਤਾ। ਬੇਅੰਤ ਸ਼ਰਧਾਲੂਆਂ ਨੇ ਮਾਇਆ ਹਾਜ਼ਰ ਕਰਾਈ ਆ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਬ੍ਰਹਮ ਗਿਆਨੀ, ਜਿਨ੍ਹਾਂ ਮਹਾਂਪੁਰਖਾਂ ਦੀ 125 ਸਾਲ ਉਮਰ ਹੋਈ ਆ, ਜਿਨ੍ਹਾਂ ਸਾਧੂਆਂ ਸੰਤਾਂ ਨੇ ਭਗਤੀ ਕੀਤੀ ਆ, ਉਹਨਾਂ ਮਹਾਂਪੁਰਖਾਂ ਦੇ ਜੋੜ ਮੇਲੇ ਗੁਰੂ ਪਿਆਰੀ ਸਾਧ ਸੰਗਤ ਜੀ ਮਨਾਏ ਜਾਂਦੇ ਆ। ਉਹ ਦੁਨੀਆ ਤੇ ਪੂਰਨ ਸਾਧੂ ਜਿਸ ਦੇ ਮੰਦਰ ਮਨਾਰੇ ਨੇ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਆਪ ਜੀ ਦੇ ਜੋਤ ਨਿਆਰੇ ਨੇ। ਇੱਥੇ ਗੁਰੂ ਪਿਆਰੀ ਸਾਧ ਸੰਗਤ ਜੀ ਪ੍ਰਧਾਨ ਸਾਹਿਬ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਹਾਜ਼ਰੀ ਲਵਾਈ ਆ। ਇੱਥੇ ਫਤਿਹ ਬੁਲਾਉਂਦੇ ਅੱਗੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।